ਹੁਣ ਬਾਈ ਆਪਾਂ ਸਵਰਾਜ 744।
144 ਜੀ, 2018 ਮਾਡਲ ਹੈ ਜੀ।
2018 ਜੀ?
ਹਾਂਜੀ।
ਜੀ।
ਸਾਰੇ ਦਾ ਸਾਰਾ ਟਰੈਕਟਰ ਐਂ ਹੀ ਆ ਵੀ ਜਿਵੇਂ ਕਿ ਮਾਲਕ ਨੇ ਚਲਾਇਆ ਹੀ ਨਹੀਂ।
ਲੈ ਬਈ, ਸ਼ੋਅ ਸ਼ੂ ਤੁਸੀਂ ਆਪ ਦੇਖ ਲਓ ਬਾਈ।
ਪੂਰੀ ਤਸੱਲੀ ਕਰਕੇ ਜੀ, ਬਿਲਕੁਲ ਜਿਵੇਂ ਇਹ ਤਾਂ ਐਉਂ ਲੱਗਦਾ ਵੀ ਪਤਾ ਨਹੀਂ ਕਿਹੜੀ ਪੇਟੀ 'ਚ ਬੰਦ ਕਰਕੇ ਰੱਖਿਆ ਹੋਇਆ।
ਐ ਪਈ ਆ ਜਮਾ। ਹਾਂ, ਇਹ ਆਪਾਂ ਥੋੜੇ ਬਰੀਕੀ ਨਾਲ ਦਿਖਾਉਣੇ ਆ ਜੀ, ਹਨਾ, ਬਰੀਕੀ ਨਾਲ ਦਿਖਾਉਣੇ ਆ ਵੀ ਕਿਤੇ ਚਾਬੀ ਚੁਬੀ ਤਾਂ ਨਹੀਂ ਲੱਗੀ ਹੋਈ ਜੀ।
ਇਹਨੂੰ ਬਰੀਕੀ ਨਾਲ ਦਿਖਾਓ ਜੀ। ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਹਾਂ, ਆਹ ਬਾਈ ਸੀਲ ਚੈੱਕ ਕਰ ਸਕਦੇ ਆ ਤੁਸੀਂ, ਆਹ ਉਵੇਂ ਦੀ ਉਵੇਂ ਪਈ ਆ ਹੈ।
ਹਜੇ ਤੱਕ ਸੀਲ ਨਹੀਂ, ਕਿਤੇ ਪੰਪ ਨੂੰ ਚਾਬੀ ਨਹੀਂ ਲੱਗੀ, ਸੀਲਡ ਹੈ।
ਹਾਂ,
ਨਹੀਂ ਆਮ ਇਹਨਾਂ ਟਰੈਕਟਰਾਂ ਦੀ ਰੇਸ ਖੋਲ ਦਿੰਦੇ ਕਿਉਂਕਿ ਜ਼ੋਰ ਵਾਸਤੇ ਹਰ ਇੱਕ ਬੰਦਾ ਵਰਤਦੇ, ਕਿਉਂਕਿ ਜ਼ਿਆਦਾਤਰ ਟਰੈਕਟਰ ਇਹ ਟਰਾਲੇ 'ਚ ਵੀ ਵਰਤਿਆ ਜਾਂਦਾ, ਪਰ ਜੈਨੂਅਨ ਟਰੈਕਟਰ ਕੱਲੇ ਕਲਟੀਵੇਟਰ ਦੀ ਵਾਹੀ 'ਚ ਚੱਲਿਆ ਹੋਇਆ ਟਰੈਕਟਰ।
ਵਰਤੇ ਜਾਂਦੇ ਆ। ਹਾਂਜੀ ਹਾਂਜੀ ਜੀ ਜੀ। ਤੇ ਟਾਇਰ ਬਾਈ ਦੇਖ ਲਓ, ਹਜੇ ਬੰਬਲ ਵੀ ਨਹੀਂ ਲੱਥੇ ਹਨਾ।
ਨੰਬਰ ਦੀ
ਤੇ ਮਰਗਾੜ ਵਗੈਰਾ ਚੰਗੀ ਤਰ੍ਹਾਂ ਦੇਖ ਲਓ, ਰਿਮ ਦੇਖ ਲਓ। ਤੇ ਹੁਣ ਬਾਈ ਆਪਾਂ ਬੈਕ ਸਾਈਡ ਤੋਂ, ਕਾਗਜ਼ ਪੱਤਰ ਓਕੇ ਹੈ ਜੀ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਕੁਝ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ
ਕਾਗਜ਼ ਪੱਤਰ ਓਕੇ ਮਿਲਣਗੇ ਜੀ। ਡਬਲ ਡਿਸਟ੍ਰੀਬਿਊਟਰ, ਫੁੱਲ ਅਸੈਸਰੀ, ਅਸੈਸਰੀ ਘੱਟ ਕਿਸੇ ਟਰੈਕਟਰ ਨਾਲ ਵੀ ਨਹੀਂ ਦਿਆਂਗੇ।
ਜੀ ਜੀ। ਤੇ ਮਾਸਟਰ ਜੀ, ਇਹ ਕਿੱਥੋਂ ਦਾ ਨੰਬਰ ਹੈ ਜੀ?
ਇਹਦਾ ਹਰਿਆਣਾ ਨੰਬਰ ਹੈ ਜੀ ਇਹਦਾ, ਫਸਟ ਓਨਰ,
ਇਹ ਹਰਿਆਣਾ ਨੰਬਰ ਹੈ ਜੀ, ਫਸਟ ਓਨਰ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਜੀ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਲਓ ਜੀ, ਤੇ ਮਾਸਟਰ ਜੀ ਇਹਦੀ ਡਿਮਾਂਡ ਦਾ ਦੱਸੋ ਜੀ।
ਇਹਦੀ ਡਿਮਾਂਡ ਹੈ 5,53,000 ਰੁਪਈਆ ਜੀ।
553। ਤੇ ਇਹਦੇ 'ਚੋਂ ਫਿਰ ਮਾਨ ਤਾਨ ਕਿੰਨਾ ਜੀ?
ਮਾਨ ਤਾਨ ਬਾਬੇ ਨਾਨਕ ਵਾਲੇ 13 ਛੱਡ ਦਿਆਂਗੇ ਉਤਲੇ ਜੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਹੈ ਜੀ। ਲਓ ਜੀ, ਹੁਣ ਬਾਈ ਇਧਰੋਂ ਚੰਗੀ ਤਰ੍ਹਾਂ ਦੇਖ ਲਓ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜਿਹੜਾ ਕੋਈ ਹੋਣ ਵਾਲੇ ਦੇ ਯੋਗ ਹੋਇਆ।
ਠੀਕ ਹੈ ਜੀ। ਚਲੋ ਬਾਈ, ਬਾਕੀ ਤਾਂ ਮੌਕੇ ਤੇ ਮੁੱਲ ਹੋ ਜਾਊਗਾ। ਹੁਣ ਮਾਸਟਰ ਜੀ ਨੇ ਜਿਹੜਾ ਰੇਟ ਸੀਗਾ ਉਹ ਦੱਸਤਾ ਜੀ। ਕਿਹੜਾ ਮਾਡਲ ਹੈ ਜੀ ਇਹ?
ਇਹ ਮਾਡਲ ਬਾਈ ਜੀ 2020।
2020 ਜੀ।
ਹਾਂਜੀ।
ਜੀ
ਫਸਟ ਓਨਰ ਦਾ ਟਰੈਕਟਰ ਹੈ, PV 03 Bathinda local number ਹੈ।
ਜੀ।
ਟਰੈਕਟਰ ਬੰਪਰ ਨੂੰ ਛੱਡ ਕੇ ਬਾਕੀ ਕਿੱਲੀ ਤੱਕ ਓਰੀਜਨਲ ਹੈ, ਕਿਤੇ ਕੋਈ ਰੰਗ ਪੇਂਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਪਿਓਰ ਸਵਰਾਜ ਦਾ ਹੀ ਇੰਜਨ ਹੈ ਇਹਦੇ ਵਿੱਚ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪਣੀ ਵੀਡੀਓ ਚ ਆਪ ਹੀ ਦਿਖਾ ਦਿਓ। ਹਜੇ ਤੱਕ ਤਾਂ MRF ਦਾ ਘਾਸਾ ਵੀ ਨਹੀਂ ਪਿਆ ਹੈਗਾ, ਮਾਰ ਕੇ ਮੁਰ ਕੇ ਸਭ ਕੁਝ ਓਕੇ ਹੈ।
ਮਾਰ ਕੇ ਮੂਰ ਕੇ ਉਵੇਂ ਆ ਬਾਈ।
ਤੇ ਸਾਰੇ ਟਰੈਕਟਰ ਦੀ ਫੋਟੋ ਦਿਖਾ ਦਿਓ ਤੇ ਜਿੰਨਾ ਬਾਈਆਂ ਨੂੰ ਪਸੰਦ ਆਊਗਾ ਤਾਂ ਬਾਈ ਕਾਲ ਕਰਨਗੇ ਆਪਾਂ ਨੂੰ।
ਹਾਂਜੀ।
ਹਾਂਜੀ।
ਲਓ ਵੀ ਮਰਗਾੜ ਵਗੈਰਾ ਚੰਗੀ ਤਰ੍ਹਾਂ ਦੇਖ ਲਓ, ਇੱਥੋਂ ਲੱਗ ਜਾਂਦੇ ਆਪਾਂ ਤੇ ਬੈਕ ਸਾਈਡ ਤੋਂ। ਮਾਸਟਰ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ?
ਹਾਂਜੀ, ਡਬਲ ਡਿਸਟ੍ਰੀਬਿਊਟਰ ਜੀ।
ਹਾਂਜੀ ਹਾਂਜੀ। ਕਿੱਲੀਆਂ ਵਗੈਰਾ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਕਿਤੇ ਕੋਈ ਘਾਸਾ ਨਹੀਂ ਪਿਆ ਹੋਇਆ।
ਹਜੇ ਤੱਕ ਡਰਾਈਵਰ ਦਾ ਪੰਨਾ ਨਹੀਂ ਲਿਆ ਹੋਇਆ।
ਹਾਂਜੀ ਹਾਂਜੀ। ਰਿਮ ਰੂਮ ਚੰਗੀ ਤਰ੍ਹਾਂ ਚੈੱਕ ਕਰ ਲਓ। ਹੁਣ ਇਧਰਲੀ ਸਾਈਡ ਤੋਂ ਲਓ ਜੀ, ਇੰਜਣ ਉਂਜਣ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ, ਕਿਤੇ ਕੋਈ ਲੀਕੇਜ ਵਗੈਰਾ ਨਹੀਂ ਹੈਗੀ। ਸਾਰੀਆਂ ਸੀਲਾਂ ਵਗੈਰਾ ਚੰਗੀ ਤਰ੍ਹਾਂ ਦੇਖ ਲਓ।
ਹਾਂਜੀ ਹਾਂਜੀ ਬਾਈ।
ਤੇ ਮਾਸਟਰ ਜੀ, ਹੁਣ ਇਹਦੇ ਰੇਟ ਬਾਰੇ ਦੱਸੋ ਜੀ।
ਇਹਦਾ ਰੇਟ ਬਾਈ ਜੀ ਅਸੀਂ ਡਿਮਾਂਡ ਕਰਦੇ ਆਂ 6 ਲੱਖ ਤੇ 60,000 ਰੁਪਈਆ।
660 ਜੀ?
ਹਾਂਜੀ ਹਾਂਜੀ।
ਠੀਕ ਆ।
ਜੇ ਤੁਹਾਡੀ ਵੀਡੀਓ ਦੇ ਜ਼ਰੀਏ ਕੋਈ ਵੀ ਆਏਗਾ ਤਾਂ ਉਹਨੂੰ 20,000 ਰੁਪਈਆ ਡਿਸਕਾਊਂਟ ਕਰ ਦਿਆਂਗੇ।
20,000 ਰੁਪਇਆ ਜੀ?
ਹਾਂਜੀ ਹਾਂਜੀ।
ਕੋਈ ਹੋਰ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਮੌਕੇ ਤੇ ਮਾਨਤਾਨ ਹੋ ਜਾਊਗਾ, ਚੀਜ਼ ਪਸੰਦ ਆਉਣ ਤੇ ਹੈ। ਚੀਜ਼ ਪਸੰਦ ਆਏਗੀ ਤਾਂ ਰੇਟ ਦਾ ਉੱਚਾ ਨੀਚਾ ਮਾੜਾ ਮੋਟਾ ਹੋ ਜਾਏਗਾ, ਮਾਨ ਸਨਮਾਨ ਹੀ ਹੋਏਗਾ, ਇਹਦੇ ਚੋਂ ਜ਼ਿਆਦਾ ਨਹੀਂ ਹੋਏਗਾ।
ਸਕਰੀਨਸ਼ਾਟ ਦਿਖਾ ਸਕਦੇ ਆ?
ਸਕਰੀਨਸ਼ਾਟ ਦਿਖਾ।
ਠੀਕ ਹੈ ਜੀ।
ਹਾਂਜੀ।
ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਦੇਖ ਲਿਓ। ਤੇ ਹੁਣ ਆਪਾਂ ਸਵਰਾਜ ਦੂਸਰਾ।
ਇਹ ਹੈਗਾ ਜੀ 2023 ਮਾਡਲ।
2023 ਜੀ?
23 ਮਾਡਲ।
ਉਹ ਪਰਲਾ ਹੈਗਾ ਸੀਗਾ 2020।
120 ਜੀ।
ਹਨਾ ਜੀ?
ਇਹ 20 ਇਹ ਵੀ ਫਸਟ ਓਨਰ ਹੈ ਜੀ।
ਇਹ ਕਿਹੜੇ ਓਨਰ ਹੈ ਜੀ? ਇਹ ਵੀ ਦੋਨੇ ਫਸਟ ਓਨਰ ਹੈ ਜੀ?
ਦੋਨੇ ਫਸਟ ਓਨਰ ਟਰੈਕਟਰ ਹੈ ਜੀ।
ਲੈ ਵੀ ਟਾਇਰ ਟੂਰ ਬਾਈ ਪਹਿਲਾਂ ਚੈੱਕ ਚੈੱਕ ਕਰ ਲਓ। ਇੱਥੋਂ ਸ਼ੁਰੂ ਕਰ ਲੈਂਦੇ ਆ, ਮਰਗਾੜ ਵਗੈਰਾ ਚੰਗੀ ਤਰ੍ਹਾਂ ਕਰ ਲਓ ਚੈੱਕ। ਤੇ ਮਾਸਟਰ ਜੀ,
ਬਾਡੀ ਲਾਈਨ ਚੋਂ ਕਿਤੇ ਵੀ, ਮਤਲਬ ਅੱਜ ਸਮਝ ਲਓ ਵੀ 23 ਮਾਡਲ ਨੂੰ ਤੁਸੀਂ 25 ਮਾਡਲ ਮੰਨ ਕੇ ਖਰੀਦ ਸਕਦੇ ਹੋ।
ਹਾਂ, ਭੱਠੀ ਵਗੈਰਾ ਚੰਗੀ ਤਰ੍ਹਾਂ ਦੇਖ ਲਓ ਬਾਈ।
ਜੋ ਡਬਲ ਡਿਸਟ੍ਰੀਬਿਊਟਰ ਹੈ ਟਰੈਕਟਰ।
ਹਾਂਜੀ।
ਟਾਇਰ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ, 90 95 ਪੈਸੇ ਟਾਇਰ ਹੈ ਨਾਲ ਦੇ ਨੇ।
ਲੈ ਵੀ ਸ਼ੋਅ ਸ਼ੂ ਚੰਗੀ ਤਰ੍ਹਾਂ ਬਾਈ ਦੇਖ ਲਓ। ਤੇ ਮਾਸਟਰ ਜੀ, ਇਹਦੀ ਡਿਮਾਂਡ ਬਾਰੇ ਦੱਸੋ ਜੀ।
ਇਹਦੀ ਡਿਮਾਂਡ ਹੈ 7 ਲੱਖ ਤੇ 35,000 ਰੁਪਈਆ।
735 ਜੀ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਫਿਰ ਮਾਨਤਾਨ ਜੀ ਵਿੱਚੋਂ?
ਇਹਦੇ ਚੋਂ ਵੀ 20,000 ਰੁਪਈਆ ਹੀ ਬਾਈਆਂ ਦਾ ਮਾਨਤਾਨ ਕਰਾਂਗੇ, ਜਿਹੜਾ ਤੁਹਾਡੀ ਵੀਡੀਓ ਦੇ ਜ਼ਰੀਏ ਆਊਗਾ। ਕਿਤੇ ਵੀ ਟਰੈਕਟਰ ਨੂੰ ਚਾਬੀ ਨਹੀਂ ਲੱਗੀ।
ਠੀਕ ਹੈ ਜੀ।
ਲੱਗੀ। ਸਾਰਾ ਟਰੈਕਟਰ ਅੱਗੇ ਪਿੱਛੇ ਤੋਂ ਦਿਖਾ ਦਿਓ।
ਜੀ। ਤੇ ਮਾਸਟਰ ਜੀ, ਕਾਗਜ਼ਾਂ ਦਾ ਦੱਸੋ ਜੀ ਇਹਦੇ।
ਕਾਗਜ਼ ਫਸਟ ਓਨਰ ਦੇ ਮਿਲਣਗੇ ਜੀ, ਹਰਿਆਣਾ ਨੰਬਰ ਹੈ, ਐਨਓਸੀ ਕਟਵਾ ਕੇ ਦੇਵਾਂਗੇ।
ਠੀਕ ਹੈ ਜੀ।
ਬੀਮਾ ਮਾਲਕ ਖਰੀਦਦਾਰ ਦਾ ਹੋਊਗਾ ਤੇ ਐਨਓਸੀ ਅਸੀਂ ਲੈ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਬੈਕ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ। ਤੇ ਲਿੰਕਾਂ ਲੁੰਕਾਂ ਸਾਰਾ ਕੁਝ, ਕਿੱਲੀਆਂ, ਠੀਕ ਆ। ਤੇ ਬੈਕ ਸਾਈਡ ਦਾ ਸਾਰਾ ਬਿਲਕੁਲ ਵਧੀਆ ਹਾਲਤ ਦੇ ਵਿੱਚ ਜਿਹੜਾ ਟਰੈਕਟਰ ਪਿਆ ਹੋਇਆ। ਤੇ ਛਤਰੀ ਵਗੈਰਾ ਬਾਈ ਬਿਲਕੁਲ ਨਵੀਂ ਹਾਲਤ ਦੇ ਵਿੱਚ।
ਪੂਰੀ ਫੁੱਲ ਅਸੈਸਰੀ ਨਾਲ ਹੈ ਇਸ ਵੇਲੇ।
ਸਾਰੀ ਅਸੈਸਰੀ ਨਾਲ ਜੀ?
ਸਾਰੀ ਅਸੈਸਰੀ।
ਠੀਕ ਹੈ ਜੀ। ਲਓ ਜੀ, ਹੁਣ ਬਾਈ ਆਪਾਂ ਫਾਰਮ ਟਰੈਕ 60।
ਫਾਰਮ ਟਰੈਕ 60, 2003 ਮਾਡਲ ਜੀ।
ਠੀਕ ਹੈ ਜੀ।
ਡਬਲ ਕਲੱਚ।
ਜੀ।
ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਹੈ, ਮਡਗਾਰਡ ਤੱਕ ਓਰੀਜਨਲ ਹੈ ਟਰੈਕਟਰ, ਸਾਰੀ ਬਾਡੀ ਲਾਈਨ ਬਿਲਕੁਲ ਜੈਨੂਅਨ ਪਈ ਹੈ। ਮੂਰਲੇ ਟਾਇਰਾਂ ਤੇ ਅਪੋਲੋ ਅਜੇ ਘਸਿਆ ਨਹੀਂ ਹੈਗਾ।
ਬਿਲਕੁਲ ਜੀ।
ਹੈਗਾ। ਇਹ ਤੇ ਮਗਰਲੇ ਟਾਇਰ 14 ਵਾਲੇ ਐਮਆਰਐਫ ਦੇ, 75 ਪੈਸੇ 70 ਪੈਸੇ ਟਾਇਰ ਹੈ ਜੀ।
ਪਏ ਹੋਏ ਆ।
ਹਾਂ, ਮਡਗਾਰਡ ਅੱਜ ਇਹ ਤੁਸੀਂ 10 ਮਾਡਲ ਦੀ ਕੰਡੀਸ਼ਨ ਦੇ ਮਡਗਾਰਡ ਦੇਖੋਗੇ ਟਰੈਕਟਰ ਦੇ।
ਜੀ।
ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ, 2 ਘੰਟੇ 4 ਘੰਟੇ ਬਾਹ ਕੇ ਤਸੱਲੀ ਨਾਲ ਲੈ ਕੇ ਜਾਵੇ ਟਰੈਕਟਰ ਬੰਦਾ।
ਠੀਕ ਹੈ ਜੀ।
ਬੰਦਾ।
ਤੇ ਮਾਸਟਰ ਜੀ, ਕਾਗਜ਼ ਪੱਤਰ ਸਾਰੇ ਓਕੇ ਹੈ ਜੀ?
ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਜੀ, ਬੰਦੇ ਦੀਆਂ ਆਈਡੀਆਂ ਨਾਲ ਮਿਲਣਗੀਆਂ।
ਜੀ।
ਮਿਲਣਗੀਆਂ। ਫਸਟ ਓਨਰ ਦਾ ਇਹ ਟਰੈਕਟਰ ਵੀ ਫਸਟ ਓਨਰ ਦਾ ਹੈ।
ਤਿੰਨੇ ਫਸਟ ਹੈ ਜੀ?
ਫਸਟ ਓਨਰ ਹੈ।
ਜੀ।
ਉਹਨਾਂ ਬੰਦਿਆਂ ਦੀ ਕਾਪੀ ਦੇ ਨਾਲ ਫੋਟੋ ਨਾਲ ਮਿਲੇਗੀ, ਆਈਡੀ ਨਾਲ ਮਿਲੇਗੀ।
ਠੀਕ ਹੈ ਜੀ। ਤੇ ਇਹਦੀ ਫਿਰ ਡਿਮਾਂਡ ਜੀ?
ਹਾਂਜੀ। ਡਿਮਾਂਡ ਇਹਦੀ ਕਰਦੇ ਆ 2,22,000 ਰੁਪਿਆ।
2 ਬਾਈ ਜੀ।
ਹਾਂਜੀ ਹਾਂਜੀ।
ਤੇ ਫਿਰ ਇਹਦੇ ਚ ਮਾਨਤਾਨ ਜੀ?
15,000 ਰੁਪਿਆ ਲੈਸ ਕਰ ਦਿਆਂਗੇ ਜੀ ਇਹਦੇ ਚ।
15 ਜੀ?
ਹਾਂਜੀ ਹਾਂਜੀ।
ਇਹਦੇ ਚੋਂ 20 ਨਹੀਂ ਹੁੰਦਾ?
ਇਹਦੇ ਚੋਂ ਵੀ ਨਹੀਂ ਹੁੰਦਾ, ਇਹ ਚੀਜ਼ ਹੀ ਕੁਛ ਹੋਰ ਰੂਪ ਦੀ ਹੈ।
ਠੀਕ ਹੈ, ਠੀਕ ਹੈ ਜੀ। ਚਲੋ ਜੀ।
ਜਿਹੜੇ 20 ਵਾਲੇ ਉਹ ਚੋਂ 20 ਕਰਦੇ ਆ।
ਜੀ, ਲੈ ਵੀ ਇਹ ਸੀਲਾਂ ਸੂਲਾਂ ਚੰਗੀ ਤਰ੍ਹਾਂ ਬਾਈ ਦੇਖ ਲਓ ਬਿਲਕੁਲ।
ਹਾਂ, ਹਜੇ ਤੱਕ ਫਿਲਟਰ ਦੇ ਸਟਿੱਕਰ ਦੇ ਨਾਲ ਦੇ ਨੇ, ਕਿਤੇ ਪੰਪ ਨੂੰ ਚਾਬੀ ਲੱਗੀ ਹੋਵੇ ਆਪਾਂ ਉਹਦੀ ਤਸੱਲੀ ਕਰਾਵਾਂਗੇ ਬੰਦੇ ਦੀ।
ਠੀਕ ਹੈ ਜੀ। ਲਓ ਜੀ, ਲੈ ਵੀ ਇਧਰੋਂ ਵੀ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਸਾਫ਼ ਪਿਆ ਹੋਇਆ। ਆਹ ਦੇਖੋ, ਤੇ ਮਰਗਾੜ ਵਗੈਰਾ ਚੰਗੀ ਤਰ੍ਹਾਂ ਬਾਈ ਦੇਖ ਲਓ, ਤੇ ਟਾਇਰ ਤੁਹਾਡੇ ਸਾਹਮਣੇ ਹੀ ਆ, ਵੈਸੇ ਦੱਸ ਵੀ ਦਿੱਤਾ ਸੀਗਾ। ਤੇ ਟਰੈਕਟਰ ਦੀ ਸ਼ੋਅ ਦੇਖ ਲਓ, ਸਾਰੀ ਅਸੈਸਰੀ ਨਾਲ ਹੈ ਜੀ।
ਫੁੱਲ ਅਸੈਸਰੀ ਨਾਲ ਹੈ ਟਰੈਕਟਰ ਦੇ। ਹਾਂਜੀ, ਫੁੱਲ ਅਸੈਸਰੀ ਨਾਲ ਹੈ।
ਲਓ ਜੀ, ਟਰੈਕਟਰ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ।
ਜੈਨੂਅਨ ਬਿਲਕੁਲ ਜੀ।
ਕਿਉਂ ਮਾਸਟਰ ਜੀ? ਠੀਕ ਹੈ ਜੀ। ਤੇ ਹੁਣ ਜੀ 3630।
3630 2003 ਮਾਡਲ ਹੈ ਜੀ।
ਜੀ, 2003 ਮਾਡਲ ਹੈ ਜੀ।
ਹਾਂਜੀ ਹਾਂਜੀ, ਇਹ ਵੀ ਟਰੈਕਟਰ ਸਾਰਾ ਜੈਨੂਅਨ ਹੈ,
ਠੀਕ ਹੈ ਜੀ।
ਪੂਰੇ ਦਾ ਪੂਰਾ ਨਵਾਂ ਟਰੈਕਟਰ ਹੈ।
ਕਿਤੇ ਕੋਈ ਟਿਪ ਟੌਪ ਨਹੀਂ ਹੋਇਆ ਹਨਾ ਜੀ? ਕਿਤੇ ਕੋਈ ਟਿਪ ਟੌਪ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਉਹਦੀ ਹਾਂਜੀ ਹਾਂਜੀ, ਜਿੱਥੋਂ ਜੈਨੂਅਨ ਕੰਡੀਸ਼ਨ ਹੈ ਉਹ ਤੁਹਾਡੇ ਸਾਹਮਣੇ।
ਹਾਂ, ਬਿਲਕੁਲ ਜਿਹੜਾ ਇੰਜਨ ਦੀ ਜਿਹੜੀ ਜੈਨੂਅਨ ਚਮਕਾ। ਲੈ ਬਈ ਸੀਲਾਂ ਵਗੈਰਾ। ਤੇ ਮਾਸਟਰ ਜੀ, ਕਿਹੜਾ ਇਹ ਮਾਡਲ ਦਾ ਤੁਸੀਂ ਦੱਸ ਦਿੱਤਾ, ਹੁਣ ਇਹਦੀ ਡਿਮਾਂਡ ਦਾ ਦੱਸੋ ਜੀ।
ਇਹਦੀ ਡਿਮਾਂਡ 3,13,000 ਰੁਪਈਆ ਜੀ।
3.13 ਜੀ।
ਹਾਂਜੀ ਹਾਂਜੀ।
ਤੇ ਇਹਦੇ ਚ ਫਿਰ ਮਾਨਤਾਨ ਜੀ?
ਮੌਕੇ ਤੇ 95,000 ਦਾ ਟਰੈਕਟਰ ਦੇ ਦਿਆਂਗੇ ਜੀ, 2,95,000।
295 ਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਈ, ਟਾਇਰ ਟੂਰ ਬਾਈ ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ। ਮਾਸਟਰ ਜੀ, ਟਾਇਰ ਕਿੰਨੇ ਪੈਸੇ ਪਏ ਆ ਜੀ?
ਟਾਇਰ 65-70 ਪੈਸੇ ਮੰਨ ਕੇ ਚੱਲੋ ਜੀ। ਹਾਂਜੀ।
ਠੀਕ ਹੈ ਜੀ। ਲੈ ਬਈ, ਚਲੋ ਬਈ, ਹੁਣ ਮਾਸਟਰ ਜੀ ਆਪਾਂ ਨੈਕਸਟ ਟਰੈਕਟਰ ਕਿਹੜਾ? 3630 ਜੀ।
3630 ਸਪੈਸ਼ਲ ਐਡੀਸ਼ਨ ਜੀ।
ਲਓ ਬਾਈ, ਕਨੋਪੀ ਵਗੈਰਾ ਲੱਗੀ ਹੋਈ ਆ। ਤੇ ਸਾਰੇ ਟਰੈਕਟਰ ਆਪਾਂ ਬੈਕ ਸਾਈਡ ਤੋਂ ਮਾਸਟਰ ਜੀ ਸ਼ੁਰੂ ਕਰਦੇ ਆ ਜੀ।
ਬੈਕ ਸਾਈਡ ਤੋਂ ਸ਼ੁਰੂ ਕਰੋ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ, ਸਾਰੇ ਦਾ ਸਾਰਾ ਓਰੀਜਨਲ ਜੈਨੂਅਨ ਟਰੈਕਟਰ ਹੈ।
ਜੀ।
ਟਾਇਰ ਇਸ ਵੇਲੇ 90 ਪੈਸੇ 95 ਪੈਸੇ ਟਾਇਰ ਹੈ ਟਰੈਕਟਰ ਦੇ ਜੀ।
ਹੂੰ ਹੂੰ ਤੇ ਮਾਰਕੇ ਵਗੈਰਾ ਹਜੇ ਤਾਂ ਉਵੇਂ ਆ।
ਮਾਰ ਕੇ ਵਗੈਰਾ ਉਦਾਂ ਪਏ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ।
ਬਾਡੀ ਲਾਈਨ ਤਾਂ ਐਂ ਪਈ ਹੈ ਜਿਵੇਂ ਕਿ ਅੱਜ ਹੀ ਟਰੈਕਟਰ ਕਢਾਇਆ ਹੁੰਦਾ।
ਲਓ ਜੀ,
2021 ਮਾਡਲ ਹੈ ਜੀ ਇਹ।
ਠੀਕ ਹੈ ਜੀ।
ਇਹਦੀ ਡਿਮਾਂਡ ਕਰਦੇ ਆ 7,85,000 ਰੁਪਿਆ ਜੀ।
785 ਜੀ।
785 ਜੀ।
ਤੇ ਮਾਸਟਰ ਜੀ, ਫਿਰ ਇਹਦੇ ਚ ਮਾਨਤਾਨ ਜੀ?
ਮੌਕੇ ਤੇ ਲਾਸਟ ਰੇਟ ਹੈ ਵੀ 7,60,000 ਦਾ ਦੇ ਦਿਆਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ 25,000 ਰੁਪਇਆ ਲੈਸ ਕਰ ਦਿਆਂਗੇ।
7 ਸਾਲ, 25,000 ਰੁਪਇਆ ਲੈਸ ਹੋ ਜਾਊਗਾ। ਲੈ ਵੀ ਕਨੋਪੀ ਵਗੈਰਾ ਦੇਖ ਲਓ, ਸਾਰਾ ਕੁਝ ਜਿਹੜਾ ਟਰੈਕਟਰ ਆ ਜੈਨੂਅਨ ਹਾਲਤ ਆ ਬਾਈ ਟਰੈਕਟਰ ਦੀ। ਆ ਤੁਸੀਂ ਇੰਜਨ ਦੀ ਤੁਹਾਨੂੰ ਬਰੀਕੀ ਨਾਲ ਦਿਖਾ ਦਿੰਨੇ ਆ। ਆਹ ਮਾਰਕੇ ਵਗੈਰਾ ਉਵੇਂ ਪਏ ਹੋਏ ਆ ਜੀ। ਲਓ ਜੀ, ਪੈੜਦਾਨ ਵਗੈਰਾ, ਸੀਲਾਂ ਵਗੈਰਾ ਸਾਰਾ ਕੁਝ ਬਿਲਕੁਲ ਜੈਨੂਅਨ ਆ, ਕਿਤੇ ਕੋਈ ਸੀਲ ਨਹੀਂ ਪੱਟੀ ਹੋਈ। ਮਾਸਟਰ ਜੀ, ਕਿਤੇ ਚਾਬੀ ਚੁੱਬੀ ਤਾਂ ਨਹੀਂ ਲੱਗੀ ਹੋਈ, ਕਲਮ ਵਗੈਰਾ ਜੀ?
ਮੈਂ ਕਿਹਾ ਜੀ ਚੈੱਕ ਕਰਕੇ ਕੋਈ ਬੰਦਾ ਆ ਕੇ ਸਾਨੂੰ ਦੱਸੇ, ਫਿਰ ਉਹਦੀ ਫਿਰ ਪਤਾ ਲੱਗੂਗਾ ਵੀ ਇਹਦੇ ਚਾਬੀ ਲੱਗੀ ਹੈ ਕਿ ਨਹੀਂ ਲੱਗੀ।
ਤੇ ਕਿੰਨੇ ਘੰਟੇ ਚੱਲੇ ਹੋਏ ਜੀ ਇਹ?
ਇਹ ਚੈੱਕ ਕਰਨਾ ਪੈਣਾ ਜੀ ਆਪਾਂ ਨੂੰ।
ਮੈਨੂੰ ਲੱਗਦਾ 788 ਘੰਟੇ ਕਹਿ ਰਿਹਾ ਸੀ ਬਾਈ ਇਹ, ਹਨਾ ਜੀ?
700 ਘੰਟਾ, 6-700 ਘੰਟਾ ਮਸਾਂ ਚੱਲਿਆ ਹੋਊ।
788 ਘੰਟਾ, ਬਿਲਕੁਲ ਜੈਨੂਅਨ ਹਾਲਤ ਦਾ ਜਿਹੜਾ ਟਰੈਕਟਰ ਆ ਬਾਈ। ਲਓ ਜੀ, ਲਓ ਮਾਸਟਰ ਜੀ, ਜਦੋਂ ਕੋਈ ਫੋਨ ਆਇਆ ਜਾਂ ਕੋਈ ਮੌਕੇ ਤੇ ਗਾਹਕ ਆਇਆ ਤਾਂ ਜਿੰਨਾ ਮਾਨ ਤਾਨ ਕਰ ਸਕਦੇ ਹੋ ਓਨਾ ਕਰਿਓ, ਹਨਾ ਜੀ?
ਮੈਂ ਕਿਹਾ ਜੀ ਪੂਰਾ ਫੁੱਲ ਮਾਨਤਾਨ ਕਰਾਂਗੇ, ਖਾਸ ਕਰਕੇ ਪੰਜਾਬ ਵਾਲੇ ਤੇ ਹਰਿਆਣੇ ਵਾਲੇ ਭਰਾਵਾਂ ਵਾਸਤੇ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਠੀਕ ਹੈ ਜੀ। ਚਲੋ ਮਾਸਟਰ ਜੀ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਜੀ।
Thank you ਜੀ ਬਾਈ, thank you ਜੀ, ਸਤਿ ਸ਼੍ਰੀ ਅਕਾਲ।